ਚੌਵੀ ਦੇ ਵਿੱਚ ਆ ਇਲੈਕਸ਼ਨ ਹੋਣ ਵਾਲਾ ਪ੍ਰਾਈਮ ਮਿਨਿਸਟਰ ਦਾ, ਇਹ ਆਖਰੀ ਇਲੈਕਸ਼ਨ ਆ।
ਹੂੰ। ਹਾਂ, ਇਹ ਆਪਾਂ ਪਹਿਲਾਂ ਕੀਤੀ ਵੀਡੀਓ ਬਿਲਕੁਲ ਬਿਲਕੁਲ।
ਇਹ ਮੈਂ ਗੱਲ ਕੀਤੀ ਸੀ ਨਾ ਆਪਾਂ, ਚਲੋ। ਇਹ ਗੱਲ ਜੇ ਆਪਾਂ ਕਿਸੇ ਨੂੰ ਹੁਣ ਇੱਥੇ ਜੇ ਗੱਲ ਕਰਾਂਗੇ ਤਾਂ ਬਹੁਤ ਲੰਮੀ ਗੱਲ ਆ ਵੀ ਕਿਵੇਂ ਆਖਰੀ ਹੋਣ ਵਾਲਾ।
ਹਾਂ।
ਚਲ ਆਪਾਂ ਮੋਟੀ ਮੋਟੀ ਗੱਲ ਦੱਸਦਾ ਕੀ ਹਿਸਾਬ ਕਿਤਾਬ ਆ, ਆਪਾਂ ਨੂੰ ਤਾਂ ਆਪਦੇ ਫਿਕਰ ਕਰਨੀ ਚਾਹੀਦੀ ਹੈ ਅੱਜ ਦੇ ਸਮੇਂ ਦੀ।
ਬਿਲਕੁਲ।
ਪ੍ਰਾਈਮ ਮਿਨਿਸਟਰ ਦੋ ਹਜ਼ਾਰ ਚੌਵੀ ਚ ਇਹ ਇਹ ਵੀ ਆਖਰੀ ਇਲੈਕਸ਼ਨ ਹੋਣ ਵਾਲਾ ਤੇ ਪੰਜਾਬ ਦਾ ਵੀ ਦੋ ਹਜ਼ਾਰ ਬਾਈ ਦੇ ਵਿੱਚ ਬਣੀ ਆ ਆਮ ਆਦਮੀ ਪਾਰਟੀ।
ਹਾਂ। ਹਾਂ।
ਦੋ ਹਜ਼ਾਰ ਸਤਾਈ ਤੱਕ ਤਿੰਨ ਸਾਲ ਇਹਦੇ ਰਹਿ ਗਏ ਤਕਰੀਬਨ ਜੇ।
ਬਿਲਕੁਲ।
ਇਹ ਵੀ ਇਹਦਾ ਆਖਰੀ ਆ।
ਅੱਛਾ।
ਇਹ ਤੋਂ ਬਾਅਦ ਖਾਲਸਾ ਖੁਦ ਆਪਦੀ ਕਮਾਂਡ ਆਪ ਸੰਭਾਲੂਗਾ ਪੰਜਾਬ ਦੀ ਵੀ।
ਹੂੰ।
ਇਹਨੇ ਆਤੰਕੀ ਬਹੁਤ ਵਧਾ ਦੇਣਾ।
ਹੂੰ।
ਉਹ ਖਾਲਸੇ ਨੇ ਸੰਭਾਲਣਾ, ਉਹ ਸਮਾਂ ਵੀ ਆਉਣਾ। ਇਹ ਗੱਲ ਅਸੀਂ ਸਮਝਦੇ ਹਾਂ, ਪਤਾ ਇਹ ਚੀਜ਼ ਦਾ ਜਿਹੜੇ ਬੰਦਿਆਂ ਨੂੰ ਜਾਣਕਾਰੀ ਹੈਗੀ ਆ ਜਾਂ ਇਹ ਚੀਜ਼ ਹੋਣੀ ਹੋਣੀ ਆ।
ਹਾਂ, ਵੀ ਆਉਣਾ ਹੀ ਹੋਣਾ।
ਇਹ ਸਤਾਈ ਤੋਂ ਬਾਅਦ ਹੋ ਜਾਣਾ, ਕੋਈ ਬੜਾ ਲੰਮਾ ਟਾਈਮ ਨਹੀਂਗਾ।
ਓਕੇ।
ਕਿਉਂਕਿ ਇਹ ਹਰਕਤਾਂ ਹੀ ਇਹੋ ਉਤਰੇ ਆਏ ਨਾ ਕਰੀ ਕਰਨ ਤੇ ਆ ਗਿਆ। ਜਿਹੜਾ ਗੁਰਦੁਆਰਿਆਂ ਦੇ ਵਿੱਚ ਹਮਲਾ ਤੜਕੇ ਜਾ ਕੇ ਚਾਰ ਵਜੇ ਵੜ ਜਾਣਾ, ਇਹ ਕੋਈ ਮਾੜੀ ਮੋਟੀ ਗੱਲ ਨਹੀਂ ਸੀ। ਜਿਵੇਂ ਆਪਾਂ ਉਦੋਂ ਗੱਲ ਕਰਦੇ ਸੀ ਵੀ ਕਹਿਣਾ ਤੁਹਾਡੇ ਗੁਰਦੁਆਰੇ ਢਾਹ ਦਿਆਂਗੇ, ਕੋਈ ਮਾੜਾ ਮੋਟਾ ਬਿਆਨ ਨਹੀਂਗਾ।
ਨਹੀਂ ਸੀ।
ਅੱਛਾ, ਅਸੀਂ ਗੱਲ ਕਰਦੇ ਹਾਂ, ਚੱਲ ਜੋ ਸਮਾਂ ਆਉਣਾ ਉਹ ਤਾਂ ਆਉਣਾ ਹੀ ਆਉਣਾ, ਜੋ ਆਉਣ ਵਾਲਾ ਭਵਿੱਖ ਆ ਜਾਂ ਅਕਾਲ ਪੁਰਖ ਵੱਲੋਂ ਆ, ਜੋ ਵੀ ਆ।
ਹੂੰ।
ਅਸੀਂ ਅੱਜ ਦੇ ਸਮੇਂ ਦੀ ਮੈਂ ਗੱਲ ਕਰਦਾ ਹੁੰਨਾ, ਸੋਚਦਾ ਹੁੰਨਾ ਵੀ ਜਿਹੜਾ ਪੰਜਾਬ ਆ ਨਾ ਸਾਡਾ, ਇਹ ਹਰ ਲੈਵਲ ਤੇ ਹਾਰ ਚੁੱਕਿਆ।
ਹੂੰ। ਬਿਲਕੁਲ।
ਅੱਜ ਵੀ ਹਾਰ ਚੁੱਕਿਆ।
ਹੂੰ।
ਤੇ ਹਰਾਉਣ ਵਾਲੇ ਕੌਣ ਆ ਇਹਨੂੰ? ਪੰਜਾਬ ਦੀ ਲੀਡਰਸ਼ਿਪ।
ਹੂੰ।
ਲੀਡਰਾਂ ਨੇ ਹਰਾਇਆ ਪੰਜਾਬ ਨੂੰ।
ਹੂੰ।
ਸ- ਪ- ਪੰਜਾਬ ਵੱਲੋਂ ਲੱਗੇ ਸੁਪਰੀਮ ਕੋਰਟ ਦੇ ਕੇਸ ਇੱਕ ਵੀ ਨਹੀਂ ਪੰਜਾਬ ਜਿੱਤਿਆ। ਉੱਨੀ ਸੌ ਚੁਰਾਸੀ ਦੇ ਵਿੱਚ ਹੋਏ ਦੰਗੇ ਜਦੋਂ ਹੁੰਦੇ ਆ, ਧੱਕਾ ਹੁੰਦਾ, ਕਿੰਨੀਆਂ ਪਟੀਸ਼ਨਾਂ ਪਾਈਆਂ, ਕਿੰਨੇ ਪੇ ਕੇਸ ਪਾਏ, ਇੱਕ ਵੀ ਨਹੀਂ ਜਿੱਤਿਆ। ਸੱਜਣ ਕੁਮਾਰ ਦੀ ਬਰੀ ਕਰਤੇ।
ਬਿਲਕੁਲ।
ਭਾਖੜਾ ਡੈਮ ਤੇ ਕਬਜ਼ਾ ਉਹਨਾਂ ਦਾ ਆਪਦਾ ਕਰ ਲਿਆ ਉਹਨਾਂ ਨੇ, ਉੱਤੇ ਕਾਬਜ ਹੋ ਗਏ, ਆ ਕੇ ਬੈਠ ਗਏ। ਸਕੂਲਾਂ ਤੱਕ ਤੁਹਾਡੇ ਕਬਜ਼ਾ। ਅੱਜ ਪੰਜਾਬ ਹਾਰ ਚੁੱਕਿਆ।
ਹੂੰ।
ਹਰਾਉਣ ਵਾਲਾ ਕੌਣ ਆ? ਪੰਜਾਬ ਦੀ ਲੀਡਰਸ਼ਿਪ। ਸਾਡੇ ਲੋਕਾਂ ਦੀਆਂ ਬੁੱਧੀਆਂ ਨੂੰ ਪਤਾ ਨਹੀਂ ਕੀ ਹੋ ਜਾਂਦਾ, ਉਹੀ ਫਿਰ ਜੁੱਤੀ ਦੇ ਚੱਟ ਯਾਰ ਹੋ ਗਏ ਨਾ।
ਹਾਂ।
ਉੱਪਰ ਤੁਹਾਡੇ ਬੈਠੇ ਆ ਕਾਂਗਰਸੀ, ਭਾਜਪਾ,
ਹੂੰ।
ਹਿੰਦੂ ਤਾਂ ਵੀ ਬੈਠਾ ਨਾ ਇਹ।
ਬਿਲਕੁਲ।
ਸ਼ੈਤਾਨ ਲੋਕ ਬੈਠੇ ਆ।
ਹੂੰ।
ਥੱਲੇ ਵੇਖੋ ਤੁਹਾਡੀਆਂ ਜਿਹੜੀਆਂ ਖੇਤਰੀ ਪਾਰਟੀਆਂ ਦੇ ਵਿੱਚੋਂ ਕਿਹੜੀਆਂ ਆਉਂਦੀਆਂ ਸੀਗੀਆਂ। ਖੇਤਰੀ, ਚਲੋ ਇਹ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਖੇਤਰੀ ਪਾਰਟੀ ਸੀ, ਪਰ ਪੰਜਾਬ ਲੈਵਲ ਤੇ ਪਾਰਟੀਆਂ ਕਿਹੜੀਆਂ ਆਉਂਦੀਆਂ? ਅਕਾਲੀ ਆ, ਕਾਂਗਰਸ, ਅਕਾਲੀ ਦਲ, ਭਾਜਪਾ ਤੇ ਆ ਹੁਣ ਚੁਣਨ ਵਾਲੀ ਪਾਰਟੀ ਆਮ ਆਦਮੀ ਪਾਰਟੀ।
ਹੂੰ। ਹੂੰ।
ਇਹ ਤੁਹਾਡਾ ਦੋ ਹਜ਼ਾਰ ਚੌਵੀ ਤੋਂ ਬਾਅਦ ਜਲੂਸ ਵੇਖੀ ਕੀ ਕੱਢਦੀ।
ਹੂੰ।
ਸਾਡੇ ਗਦਰ ਮੋਢੀ ਉੱਠੇ, ਗਦਰ ਪਾਰਟੀ ਉੱਠੀ, ਮੁੱਢ ਉੱਠਦੀ ਆ।
ਹੂੰ। ਹੂੰ।
ਸਰ- ਸ਼ਹੀਦ ਕਰਤਾਰ ਸਿੰਘ ਸਰਾਭਾ, ਅਣਖੀ ਯੋਧਾ, ਭਗਤ ਸਿੰਘ, ਸਾਡੇ ਗਦਰੀ ਬਾਬੇ ਜਿੰਨੇ ਵੀ ਉੱਠੇ ਆ, ਕੀ ਸੁਪਨਾ ਸੀਗਾ?
ਹੂੰ। ਹੂੰ।
ਅਸੀਂ ਆਪਦੀ ਤਕਦੀਰ ਆਪ ਲਿਖਾਂਗੇ।
ਹੂੰ।
ਲਿਖੀ ਗਈ ਆਪਣੀ ਤਕਦੀਰ ਆਪਦੀ?
ਨਾ।
ਉਹ ਚਿੱਟੇ ਚਿਹਰੇ ਚਲੇ ਗਏ ਇੱਥੋਂ, ਕਾਲੇ ਗੋਰੇ ਆ ਕੇ ਬੈਠ ਗਏ ਕੁਰਸੀਆਂ ਤੇ।
ਹੂੰ।
ਉਹੀ ਅਹੁਦੇ, ਉਹੀ ਪੋਜੀਸ਼ਨਾਂ, ਉਹੀ ਉਹਨਾਂ ਦਾ ਸਾਰਾ ਕੁਝ ਖਿਲਾਰਿਆ।
ਹੂੰ।
ਐਗਰੀਮੈਂਟ ਤੋਂ ਤੇ ਤੁਹਾਡੀ ਜ਼ਿੰਦਗੀ ਗੁਲਾਮ ਬਣਾਈ ਗਈ।
ਹੂੰ।
ਅਸੀਂ ਇਹ ਗੱਲ ਕਹਿੰਦੇ ਆ, ਜਿਹੜੇ ਬੰਦੇ ਉੱਠਦੇ ਆ ਵੀ ਅਸੀਂ ਆਪਦੀ ਤਕਦੀਰ ਲਿਖਾਂਗੇ, ਤਕਦੀਰ ਸਾਡੀ ਲਿਖੀ ਕਿਉਂ ਨਹੀਂ ਗਈ?
ਹੂੰ।
ਤਕਦੀਰ ਪਤਾ ਕਿਉਂ ਨਹੀਂ ਲਿਖੀ ਗਈ?
ਹੂੰ।
ਜਿਹੜੇ ਮੁੱਢ ਉੱਠੇ, ਉਹਨਾਂ ਨੇ ਸਿਸਟਮ ਨੂੰ ਵੰਗਾਰਿਆ।
ਹੂੰ। ਹੂੰ।
ਲੋਕ ਇਕੱਠੇ ਹੋਏ, ਪਰ ਲੋਕਾਂ ਨੇ ਸਾਥ ਨਹੀਂ ਦਿੱਤਾ। ਇਹ ਸਾਡੀਆਂ ਮਰੀਆਂ ਜ਼ਮੀਰਾਂ ਨੇ ਸਾਥ ਨਹੀਂ ਦਿੱਤਾ।
ਹੂੰ।
ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉੱਠੇ ਆ, ਦੱਸਿਆ ਉਹਨਾਂ ਨੇ ਵੀ ਕੀ ਸਿੱਖ ਕੌਮ ਹੈਗੀ।
ਹੂੰ।
ਉਹ ਉਹ ਬਹੁਤ ਸਾਡੇ ਕਾਲਾ ਦੌਰ ਵੇਖੋ, ਕਹੀ ਜਾਂਦੇ ਬੇਵਕੂਫ ਲੋਕ, ਉਹ ਕਾਲਾ ਦੌਰ ਸੀ।
ਹਾਂ, ਸਹੀ ਗੱਲ ਆ।
ਉਹਦਾ ਅਸੀਂ ਜਗਤ ਨੂੰ ਦੱਸਿਆ ਵੀ ਸਿੱਖ ਕੌਮ ਜਿਉਂਦੀ ਆ।
ਹੂੰ।
ਉੱਠੇ ਆ ਮਗਰ? ਨਹੀਂ ਉੱਠੇ। ਅਸੀਂ ਆਪਦੀਆਂ ਤਕਦੀਰਾਂ ਲਿਖਣੀਆਂ, ਤੁਹਾਡੇ ਤੇ ਕਾਬਜ ਵੇਖੋ ਕੌਣ ਆ। ਇਹ ਤਾਂ ਗੱਲ ਜੋ ਅੱਖਾਂ ਅੱਖਾਂ ਦੇ ਸਾਹਮਣੇ ਤੁਹਾਡੇ ਵਾਪਰੀ ਜਾਂਦੇ, ਇਹ ਗੱਲ ਨੂੰ ਤਾਂ ਮਾੜਾ ਸਮਝਣ ਦੀ ਕੋਸ਼ਿਸ਼ ਕਰੋ ਵੀ ਅਸੀਂ ਅੱਜ ਲੈਵਲ ਤੇ ਆਪਾਂ ਹਾਰੇ ਆ ਪੰਜਾਬ ਲੈਵਲ ਤੇ, ਤੇ ਸਾਡੇ ਤੇ ਕਾਬਜ ਕੌਣ ਆ? ਜਿਨ੍ਹਾਂ ਦੀ ਅਸੀਂ ਰੱਖਿਆ ਕਰਦੇ ਰਹੇ।
ਹਾਂ।
ਅੱਜ ਉਹ ਕਹਿੰਦੇ ਆ ਇਹ ਧਰਮ ਸਾਡੀ ਰੱਖਿਆ ਵਾਸਤੇ ਬਣਿਆ ਵਿਆ।
ਹੂੰ।
ਕਰੀ ਚਲੋ ਗੁਲਾਮੀਆਂ ਅਹੁਦੇ ਦੀਆਂ ਭੁੱਖਾਂ 'ਚ।
ਬਿਲਕੁਲ।
ਸਾਡੇ ਦਲਾਂ ਦੇ ਬੰਦੇ ਮੋਢੀ ਸਰਕਾਰ ਦੇ ਹੱਕ 'ਚ ਖੜੇ ਆ। ਨਹੀਂ ਚਾਰ ਵਜੇ ਆ ਕੇ ਤੜਕੇ ਗੁਰਦੁਆਰਾ ਸਾਹਿਬ 'ਚ ਪੁਲਿਸ ਰੇਡ ਕਰ ਜੇ।
ਹੂੰ। ਹਾਂ, ਸਹੀ ਗੱਲ।
ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆਉਣ ਵਾਲਾ, ਤੇ ਸਵੇਰ ਚਾਰ ਵਜੇ ਆ ਕੇ ਪੁਲਿਸ ਰੇਡ ਕਰ ਜੇ ਗੁਰਦੁਆਰੇ ਦੇ ਵਿੱਚ।
ਹੂੰ। ਬਿਲਕੁਲ।
ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਤੱਕ ਇਹ ਸ਼ਾਂਤ ਆ।
ਹੂੰ।
ਦੋ ਹਜ਼ਾਰ ਚੌਵੀ ਤੋਂ ਬਾਅਦ ਕੀ ਇਹ ਕਰਨਗੇ, ਤੁਸੀਂ ਆਪ ਦੇਖ ਲੈਣਾ ਇਹ ਕੀ ਕਰਨਗੇ।
ਹੂੰ।
ਤੁਸੀਂ ਉਦੋਂ ਸੋਚੋਗੇ ਵੀ ਕੀ ਨਹੀਂ ਕਰਨਗੇ।
ਹਾਂ, ਵੀ ਕੀ ਨਹੀਂ ਕਰਨਾ।
ਜਿਹੜਾ ਅੱਜ ਜਗਤਾਰ ਸਿੰਘ ਹਵਾਰਾ ਜੀ ਦਾ ਕੇਸ ਬਰੀ ਦੀ ਗੱਲ ਚੱਲੀ ਆ ਨਾ, ਇਹ ਸਿੱਖ ਕੌਮ ਨੂੰ ਇੱਕ ਟਿਕਾਉਣ ਲਈ ਆ, ਕੁਛ ਤੁਬਕੇ ਨੂੰ ਟਿਕਾਉਣ ਲਈ ਵੀ ਬਰੀ ਹੋ ਗਿਆ, ਕੋਈ ਨਹੀਂ।
ਹੂੰ। ਹਾਂ, ਸਹੀ ਗੱਲ ਆ ਤੇਰੀ।
ਅਸੀਂ ਇਕੱਠੇ ਹੀ ਨਹੀਂ ਹੁੰਦੇ।
ਹੂੰ।
ਉਹ ਬਾਬਾ ਮਾਨ ਸਿੰਘ ਆ, ਉਹ ਆ ਕੇ ਬੈਠਾ, ਕਿਸਾਨੀ ਅੰਦੋਲਨ ਹੁੰਦਾ ਸਭ ਤੋਂ ਮੋਹਰੀ ਉਹ ਸੀ, ਘੋੜਿਆਂ ਦੇ ਫੌਜ ਹੋ ਜਾਂਦੀ, ਨਿਹੰਗ ਸਿੰਘ ਫੌਜ ਤਾਂ ਮੂਹਰੇ ਲੱਗਦੀ ਆ। ਸ- ਅਸੀਂ ਕਿਉਂ ਨਹੀਂ ਇਕੱਠੇ ਹੁੰਦੇ ਵੀ?
ਹੂੰ।
ਅਸੀਂ ਆਪਦੀ ਤਕਦੀਰ ਤਾਂ ਨਹੀਂ ਲਿਖ ਸਕੇ, ਅਸੀਂ ਇਕੱਠੇ ਨਹੀਂ ਹੁੰਦੇ।
ਹੂੰ।
ਡਰਪੋਕ ਲੋਕਾਂ, ਛਿੱਤਰ ਦੇ ਯਾਰ ਲੋਕ ਆ, ਛਿੱਤਰ ਦੇ ਯਾਰ।
ਹੂੰ, ਸਹੀ ਗੱਲ ਆ।
ਇੱਕ ਉੱਠਦਾ ਤਕਦੀਰ ਨੂੰ ਬਦਲਣ ਤੇ ਸਿਸਟਮ ਨਾਲ ਮੱਥਾ ਲਾਉਂਦਾ।
ਹੂੰ।
ਕੋਈ ਕਹਿੰਦਾ ਚਵਲਾ ਮਾਰਦਾ, ਕੋਈ ਕਹਿੰਦਾ ਜਵਾਕ ਮਰਾ ਦੂਗਾ, ਕੋਈ ਕਹਿੰਦਾ ਕਿਵੇਂ ਕਰ ਦੂਗਾ।
ਹੂੰ।
ਇਹ ਜੋ ਤੁਸੀਂ ਫਿਕਰ ਕਰਦੇ ਆ ਤੁਹਾਡੇ ਜਵਾਕ ਮਰਾ ਦੂਗਾ ਜਾਂ ਐ ਕਰ ਦੂਗਾ, ਤੁਸੀਂ ਇਹਦਾ ਜੀ ਵੇਖੋ ਵੀ ਸਿਸਟਮ ਨਾਲ ਮੱਥਾ ਲਾਉਂਦਾ, ਅਸੀਂ ਇਹਦੀ ਸਪੋਰਟ ਕਰੀਏ।
ਹੂੰ।
ਏਕੇ ਨਾਲ ਹੀ ਸਭ ਕੁਝ ਬਣਨਾ ਨਾ।
ਬਿਲਕੁਲ।
ਸਾਡਾ ਪੰਥ, ਸਾਡਾ ਕੌਮ, ਸਾਡਾ ਅੱਜ ਦੇ ਸਮੇਂ ਦੇ ਵਿੱਚ ਹਾਰਨ ਦਾ ਕਾਰਨ ਇਹੀ ਰਿਹਾ ਨਾ, ਸਾਡੇ ਜਿਹੜੇ ਮੋਢੀ ਆ ਉਹਦਾ ਸਰਕਾਰਾਂ ਦੇ ਨਾਲ ਜੱਫੀਆਂ ਪਾ ਕੇ ਖੜੇ ਆ।
ਹੂੰ।
ਜਿਹੜੇ ਅਸਲੀ ਹੱਕ ਸੱਚ ਲਈ ਲੜਦੇ ਆ ਉਹਨਾਂ ਨੂੰ ਤੁੰਨ ਤੁੰਨ ਜੇਲ੍ਹਾਂ ਵਿੱਚ ਠੋਕਿਆ ਗਿਆ, ਜ਼ਹਿਰਾਂ ਪਾ ਪਾ ਉਹਨਾਂ ਨੂੰ ਮਾਰਿਆ ਗਿਆ, ਬਾਹਰਲੇ ਦੇਸ਼ਾਂ ਦੇ ਵਿੱਚ ਉਹਨਾਂ ਨੂੰ ਜਾ ਜਾ ਮਾਰਿਆ ਗਿਆ।
ਹੂੰ।
ਕੀ ਕਰਦੀ ਹੈ ਕੌਮ? ਕੀ ਕਰਦਾ ਹੈ ਪੰਜਾਬ? ਅੱਜ ਕੀ ਕਰਦੇ ਆ? ਕਰ ਲੈਣ, ਇਹ ਕਰਨਗੇ ਵੀ। ਮੈਂ ਗੱਲ ਕਰਦਾ ਆਪਣੇ ਲੋਕਾਂ ਦੀ, ਆਪਣੀ, ਜਿਹੜੇ ਬੰਦੇ ਨੂੰ ਇਹ ਗੱਲ ਦੀ ਸਮਝ ਆ।
ਹੂੰ।
ਸਾਨੂੰ ਮੈਦਾਨ ਚ ਆਉਣਾ ਪੈਣਾ। ਮੇਨ ਮੁੱਢ ਅਸਲ ਜੋ ਤਰੀਕਿਆਂ ਦੀ ਲੜਾਈ ਜੰਗ ਬਣਦੀ ਆ, ਉਸ ਤੇ ਇਕੱਠੇ ਹੋਈਏ।
ਹੂੰ
ਜਿਵੇਂ ਮੈਂ ਕਹਿੰਦਾ ਨਾ, ਅਸੀਂ ਕੱਲੇ ਕੱਲੇ ਸਕੂਲ ਜਾ ਕੇ ਦੱਸਾਂਗੇ, ਫਲਾਣੇ ਸਕੂਲ 'ਚ ਨਹੀਂ ਪੰਜਾਬੀ ਪੜਾਉਂਦੇ, ਇਸ ਫਲਾਣੇ ਸਕੂਲ 'ਚ ਕੜਿਆਂ ਤੇ ਪਾਬੰਦੀ ਆ, ਫਲਾਣੇ ਸਕੂਲ 'ਚ ਆਏ ਆ। ਸਾਡਾ ਮੁੱਢ ਕੀ ਆ? ਪੰਜਾਬੀ ਭਾਸ਼ਾ ਨੂੰ ਹਰ ਜਗ੍ਹਾ ਲਾਗੂ ਹੋਵੇ, ਡਾਕਟਰ ਦੇ ਵੀ, ਅਫਸਰ ਦੇ ਵੀ, ਕੋਰਟ 'ਚ ਵੀ, ਆਮ ਲੋਕਾਂ 'ਚ ਵੀ,
ਹੂੰ ਹੂੰ ਹੂੰ
ਦੁਕਾਨਾਂ ਦੇ ਵੀ ਬੋਰਡ ਹੋਣ। ਸਾਨੂੰ ਕਿਹਨੇ ਮਾਰਿਆ? ਵੈਸਟਰਨ ਕਲਚਰ ਨੇ।
Western culture.
Western culture ਅਪਣਾ ਲਿਆ ਇਹਨਾਂ ਨੇ।
ਹੂੰ
ਫੁਕਰੇ ਤੇ ਲਾਈ ਲੱਗ ਲੋਕ, ਫੁਕਰੇ ਤੇ ਲਾਈ ਲੱਗ।
ਪੰਜਾਬ ਦੇ ਲੋਕ ਸਭ ਤੋਂ ਪੰਜਾਬ ਦੇ ਲੋਕ, ਬਿਲਕੁਲ।
ਦੇਖੋ ਮੈਨੂੰ ਪੰਜਾਬ ਦਾ ਕਿਹੜੀ ਚੀਜ਼ ਜਿੱਤਿਆ ਪੰਜਾਬ? ਉਹ ਮਾਵਾਂ ਜਰੋਂਦੀਆਂ ਫਿਰਦੀਆਂ ਚੁਰਾਸੀ ਦੇ। ਉਹ ਪੱਤਰ ਇੰਟਰਵਿਊ ਪੱਤਰਕਾਰ ਪੱਤਰਕਾਰ ਇੰਟਰਵਿਊ ਕਰਦੀ ਆ ਇੱਕ ਕੁੜੀ, ਉਹ ਪੱਤਰਕਾਰ ਦੇ ਹੰਝੂ ਨਿਕਲ ਗਿਆ ਕਿ ਮਾਂ ਰੋਂਦੀ ਆ, ਮੇਰੇ ਪੁੱਤ ਨੂੰ ਕਹਿੰਦੀ ਮੇਰੇ ਅੱਖਾਂ ਸਾਹਮਣੇ ਜਲਾਤਾ।
ਹਾਂ,
ਤੇ ਇਹ ਕਿੱਥੇ ਫਿਰਦੇ ਆ?
ਦੱਸ ਯਾਰ।
ਇਹ ਫਿਰਦੇ ਆ ਵੋਟਾਂ ਆਉਣ ਵਾਲੀਆਂ, ਐਤਕੀ ਪ੍ਰਧਾਨਗੀ ਲੈਣੀ ਲੈਣੀ ਆ।
ਹੂੰ ਹੂੰ ਦੱਸ।
ਇਹਨਾਂ ਦੇ ਤਾਂ ਦੁਰ ਫਿੱਟੇ ਮੂੰਹ ਆ।
ਹੂੰ
ਆਪਣੇ ਲਈ ਜੋ ਆਪਾਂ ਗੱਲ ਕਰਦੇ ਆ, ਕਿਵੇਂ ਇਹ ਗੱਲਾਂ ਕਰਨ ਦਾ ਮਤਲਬ ਇਹ ਨਹੀਂਗਾ ਵੀ ਅਸੀਂ ਮਸ਼ਹੂਰ ਹੋਣਾ, ਸਾਡਾ ਜਗਤ 'ਚ ਨਾ ਚੱਲੇ, ਸਾਨੂੰ ਕੁਝ ਅਹੁਦੇਦਾਰੀਆਂ ਮਿਲਣ।
ਹੂੰ ਹੂੰ ਬਿਲਕੁਲ ਬਿਲਕੁਲ।
ਇਹਦਾ ਮਸਲਾ ਸਿੱਧਾ ਜਿਹਾ, ਸਿਸਟਮ ਨੂੰ ਵੰਗਾਰ ਆ। ਅਸੀਂ ਆਪਸੀ ਵਾਰਤਾ ਕਰਕੇ, ਵਾਰਤਾਲਾਪ ਕਰਕੇ ਇਕੱਠੇ ਹੋ ਕੇ ਸਿਸਟਮ ਦੇ ਵਿਰੁੱਧ ਜੰਗ ਵਿੱਢੀਏ। ਅੱਜ
ਹੂੰ
ਬੰਦੀ ਸਿੰਘ ਅਸੀਂ ਕਦੇ ਰਿਹਾ ਕਰਾਉਣੇ ਸੀ? ਅਸੀਂ ਤਾਂ ਹੋਰ ਬੰਦੀ ਸਿੰਘ ਬਣਾਤੇ।
ਹੂੰ
ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਆ, ਅਸੀਂ ਸਾਰੇ ਹੱਕ 'ਚ ਆ। ਮੈਂ ਗਿਣਦਾ ਹੁੰਦਾ ਵੀ ਉਹਦੇ ਨਾਲ ਦਾ ਕੋਈ ਸਾਡੇ ਕੋਲੇ ਸਮਝਦਾਰ ਅਕਲਮੰਦ ਬੰਦਾ ਤਾਂ ਐਡਾ ਸਿਸਟਮ ਨੂੰ ਚੈਲੰਜ ਕਰਨ ਵਾਲਾ ਬੰਦਾ ਹੀ ਹੈ ਨਹੀਂ ਸੀ ਹੁਣ ਤੱਕ।
ਹੂੰ ਹੂੰ ਨਹੀਂ।
ਹੁਣ ਹੈਗਾ ਸੀ ਕੋਈ ਸਿਸਟਮ ਦੇ ਵਿੱਚ? ਪਰ ਉੱਥੇ ਮੈਂ ਉਹਨਾਂ ਨੂੰ ਇਹ ਗੱਲ ਕਰਦਾ, ਜਿੱਥੇ ਉਹਨਾਂ ਨੂੰ ਪੁਲਿਸ ਨੇ ਘੇਰਾ ਪਾਇਆ ਸੀ, ਉਹਨਾਂ ਦਾ ਉੱਥੇ ਫਰਜ਼ ਬਣਦਾ ਸੀ ਵੀ ਫਾਇਰ ਮਾਰਾਂਗੇ ਅੱਗੋਂ ਸਿੱਧੇ ਤੁਹਾਡੇ, ਤੇ ਸਾਡੇ ਨਾਲ ਦੋ ਟੁੱਕ ਗੱਲ ਕਰੋ, ਅਸੀਂ ਆਹ ਮੰਗਾਂ ਲਈ ਤੇ ਆਹ ਹੱਕਾਂ ਲਈ ਖੜੇ ਆ।
ਹੂੰ ਹੂੰ
ਇੱਥੇ ਉਹ ਕਾਹਤੋਂ ਹਾਰੇ ਔਰ ਨਹੀਂ ਉੱਠਦੇ ਮਰੇ ਜ਼ਮੀਰਾਂ ਵਾਲੇ?
ਹੂੰ ਹੂੰ
ਕਮੈਂਟਾਂ ਦੇ ਸਵਾਦ ਲੈਂਦੇ ਆ, ਕਮੈਂਟ ਕਰਦੇ ਆ।
ਹੂੰ
ਕੁੱਲੜ ਪੀਜ਼ਾ ਵਾਲਿਆਂ ਨੂੰ ਇੰਟਰਵਿਊ ਕਰਦੇ ਆ, ਬੇਸ਼ਰਮ ਲੋਕ ਆ।
ਹੂੰ
ਰਾਜ ਭਾਲਦੇ ਆ ਰਾਜ।
ਨਹੀਂ ਤੇ ਫਿਰ ਉਹਦੇ ਵਿੱਚ ਹੀ ਬਈ ਫਰਕ ਵਾਤਰਾ ਵੀ ਆਉਂਦਾ, ਉਹ ਕਿਉਂ ਇੰਟਰਵਿਊ ਕਰੀ ਬੈਠਾ ਉਹਦੇ ਨਾਲ ਪੋਡਕਾਸਟ?
ਜਿਹੜਿਆਂ ਨੇ ਜੇ ਉਹਨਾਂ ਦਾ ਪਤਾ ਹੀ ਆ ਸਭ ਨੂੰ, ਕਿਸੇ ਦਾ ਕਿਸੇ ਬਾਰੇ ਦੱਸਣਾ ਸਭ ਨੂੰ ਪਤਾ ਹੀ ਆ, ਕੋਈ ਜ਼ਰੂਰੀ ਨਹੀਂਗਾ, ਹਰੇਕ ਨੂੰ ਹਰੇਕ ਦੀ ਜੱਜਮੈਂਟ ਹੈਗੀ ਆ।
ਆ ਦੱਸ ਯਾਰ ਵੀ ਤੂੰ ਉਹਨੂੰ ਬਿਠਾਈ ਬੈਠਾ ਕੱਚ ਨੂੰ।
ਮਸਲਾ ਕੀ ਆ ਵੀ ਅਸੀਂ ਕਮੈਂਟਾਂ ਤੱਕ ਨਾ ਕਾਬਜ ਰਹੀਏ।
ਹੂੰ
ਕਮੈਂਟਾਂ ਤੱਕ ਕਾਬਜ ਰਹਿ ਕੇ ਸਾਨੂੰ ਕੱਖ ਨਹੀਂ ਮਿਲਣਾ।
ਹੂੰ
ਅਸੀਂ ਚਾਰ ਜੁੜਦੇ ਆ, ਜੇ ਇੱਕ ਘਟੀਆ ਕਮੈਂਟ ਕਰਕੇ ਉਹ ਬੰਦਾ ਇਹ ਸੋਚਿਆ ਕਰੇ ਵੀ ਦਸ ਬੰਦੇ ਆਹ ਗੱਲ ਕਰੀ ਜਾਂਦੇ, ਮੈਂ ਇੱਕ ਘਟੀਆ ਕਮੈਂਟ ਕਰੀ ਜਾਂਦਾ, ਨਾਲੇ ਮੇਰੀ ਗੱਲ ਦਾ ਵੀ ਕੋਈ ਮਤਲਬ ਨਹੀਂਗਾ।
ਹੂੰ
ਤੁਸੀਂ ਦਸਾਂ ਨੇ ਉਹ ਘਟੀਆ ਕਮੈਂਟ ਨੂੰ ਫੋਲੋ ਕਰ ਲੈਣਾ, ਅਸਲੀ ਗੱਲ ਨੂੰ ਨਹੀਂ ਫੋਲੋ ਕਰਨਾ।
ਬਿਲਕੁਲ। ਹੂੰ
ਜਵਾਨੀ ਸਾਡੀ ਖਾਈ ਤੁਰੇ ਜਾਂਦੇ ਆ। ਕਿਹੜਾ ਮਸਲਾ ਹੱਲ ਹੋਇਆ? ਸਰਕਾਰ ਥੋੜਾ ਡੱਕਾ ਨਹੀਂ ਕਰਦੀ। ਅੱਜ ਮੈਂ ਗੱਲ ਕਰਦਾ, ਸਾਡੇ ਕਿਸਾਨ ਆ, ਧਰਨਾ ਲਾਈ ਬੈਠੇ ਆ ਗੰਨੇ ਲਈ, ਫਸਲਾਂ ਲਈ, ਐਮਐਸਪੀ ਲਈ, ਕਿਸੇ ਲਈ ਵੀ ਧਰਨਾ ਲਾਈ ਬੈਠੇ ਨਾ।
ਹੂੰ ਹੂੰ ਹਾਂ।
ਇਹ ਰਾਜਸਥਾਨ ਤੇ ਛੱਤੀਸਗੜ੍ਹ 'ਚ ਪ੍ਰਚਾਰ ਕਰਦਾ ਫਿਰਦਾ, ਉੱਥੇ ਜਾ ਕੇ ਇਹਨੂੰ ਦੱਸੋ ਇਹਦੀ ਹਕੀਕਤ ਸਾਰੀ ਜਨਤਾ ਨੂੰ ਵੀ ਇਹ ਤੁਹਾਡੇ ਝੂ- ਆ ਐਵੇਂ ਲੰਡੂ ਪ੍ਰਚਾਰ ਕਰਦਾ ਫਿਰਦਾ, ਅਸੀਂ ਪੰਜਾਬ ਚੋਂ ਆਏ ਤੇ ਆਹ ਕੋ ਕਰੀ ਜਾਂਦਾ।
ਹੂੰ ਹੂੰ
ਐਡਾ ਗੁਰਦਾ ਕੌਣ ਰੱਖੇ? ਕਿਉਂ ਮੈਚ ਤਾਂ ਖੇਡਣਾ ਰਲ ਕੇ, ਮੈਚ ਤਾਂ ਫਰੈਂਡਲੀ ਖੇਡਣਾ ਨਾ, ਬੇਵਕੂਫ ਦੂਜਿਆਂ ਨੂੰ ਬਣਾਉਣਾ।
ਹੂੰ ਹੂੰ
ਆਉਣ ਵਾਲੇ ਸਮੇਂ ਦਾ ਪਤਾ ਤੁਸੀਂ ਦੇਖ ਲਿਓ, ਇਹ ਥੋੜਾ ਚਾਨਣ ਗਿਆਨ ਹੁੰਦਾ, ਧਿਆਨ ਲਾਉਣਾ ਪੈਂਦਾ। ਸੋ ਬਹੁਤ ਬੰਦਿਆਂ ਨੂੰ ਨੌਲੇਜ ਆ, ਆਪਣੇ ਤੋਂ ਵੀ ਵੱਡੇ ਵੱਡੇ ਬੰਦੇ ਪਏ ਆ। ਦੋ ਹਜ਼ਾਰ ਸਤਾਈ ਚ ਇਹ ਪੰਜਾਬ 'ਚ ਵੀ ਇਹ ਆਖਰੀ ਹੀ ਸਰਕਾਰ ਆ।
ਹੂੰ
ਹੋਰ ਲੀਡਰਸ਼ਿਪ ਸੋਚੀ ਬੈਠਣਾ ਇਹ ਸਰਕਾਰ ਬਣਾ ਦਿਆਂਗੇ ਸਤਾਈ ਤੋਂ ਬਾਅਦ, ਭੁਲੇਖਾ। ਇੱਥੇ ਖਾਲਸਾ ਖੁਦ ਆਪਦੇ ਫੈਸਲੇ ਲਊਗਾ। ਇਹ ਹੋਊਗਾ, ਹਕੀਕੀ ਹੋਊਗਾ। ਇਹ ਲਾਸਟ ਸਰਕਾਰ ਆ। ਕਿਉਂ ਹਜੇ ਦਾ ਤੁਸੀਂ ਇਹਨਾਂ ਦਾ ਟ੍ਰੇਲਰ ਦੇਖਿਆ ਆਮ ਆਦਮੀ ਪਾਰਟੀ ਦਾ?
ਹੂੰ
ਕਿੱਡੀ ਸੋਚਣ ਦੀ ਗੱਲ ਆ।
ਹੂੰ
ਗੁਰਦੁਆਰਾ ਸਾਹਿਬ ਸਾਡੇ ਗੁਰੂ ਨਾਨਕ ਦੇਵ ਜੀ ਦਾ, ਆਪਣੇ ਮੁਖੀ ਗੁਰੂ ਦਾ ਗੁਰਪੁਰਬ ਆ, ਤੇ ਤਿੰਨ ਚਾਰ ਵਜੇ ਪੁਲਿਸ ਨੇ ਐਂਟਰੀ ਮਾਰਤੀ ਉੱਥੇ ਜਾ ਕੇ ਜੇ ਨਿਹੰਗ ਸਿੰਘ ਉੱਥੇ ਆ ਕੇ ਬੈਠੇ ਆ, ਉਹਨਾਂ ਦਾ ਪੁਰਾਣਾ ਦਾ ਕੋਈ ਰੌਲਾ, ਸਿਆਸ- ਸਰਕਾਰ ਦਾ ਕੀ ਮਸਲਾ ਸਿੱਖਾਂ ਦੇ ਥੋੜੇ ਗੁੱਸੇ ਗਿਲੇ ਦੇ ਵਿੱਚ ਆਉਣ ਦਾ?
ਗੁਰਦੁਆਰਾ ਸਾਹਿਬ। ਹੂੰ
ਧਾਰਮਿਕ ਮਸਲਾ ਚਲੋ, ਉਹਨਾਂ ਦਾ ਮਸਲਾ ਕੀ ਆ? ਜੇ ਮੰਨ ਲਓ ਨਿਹੰਗ ਸਿੰਘ ਬੈਠੇ ਵੀ ਆ, ਦੂਜੀ ਧਿਰ ਹੈਗੀ ਆ, ਉਹ ਆਪਸ ਵਿੱਚ ਬੈਠ ਕੇ ਗੱਲਬਾਤ ਕਰਨਗੇ। ਹੋਰ ਪੰਥ ਬਹੁਤ ਬੈਠਾ, ਪੰਥ ਚੋਂ ਕਿਸੇ ਨੇ ਆਵਾਜ਼ ਕੱਢੀ ਆ ਵੀ ਤੁਹਾਡਾ ਕੀ ਮਸਲਾ ਬਣਦਾ ਸਾਡੇ ਵਿੱਚ ਵੀ ਇੰਟਰਫੇਅਰ ਕਰਨ ਦਾ?
ਹੂੰ ਹੂੰ
ਇਹ ਕਹਿੰਦੇ ਅਸੀਂ ਕਾਨੂੰਨ ਵਿਵਸਥਾ ਸਹੀ ਰੱਖਣੀ ਆ। ਤੁਹਾਡੇ ਲਾਅ ਐਂਡ ਆਰਡਰ ਦੀਆਂ ਧੱਜੀਆਂ ਉੱਡੀਆਂ ਪਈਆਂ, ਕਿਹਨੂੰ ਨਹੀਂ ਪਤਾ? ਹਰ ਰੋਜ਼ ਮਰਡਰ ਹੁੰਦਾ, ਹਰ ਰੋਜ਼ ਡਕੈਤੀਆਂ, ਚੋਰੀਆਂ। ਉਧਰ ਤੁਹਾਨੂੰ ਸਮਝ ਨਹੀਂ ਸਾਂਭੇ ਨਹੀਂ ਆਉਂਦਾ, ਇੱਧਰ ਤੋਂ ਹੀ ਆਉਣੇ ਆ। ਇਹ ਪਤਾ ਕਾਹਦੇ ਲਈ ਆਉਂਦਾ? ਸਾਡੀ ਕੌਮ ਨੂੰ ਡਰ ਕਰਨ ਲਈ ਤੇ ਬੇਵਕੂਫ ਬਣਾਉਣ ਲਈ।
ਹੂੰ
ਅੱਜ ਦੇ ਸਮੇਂ ਦੇ।